ਨਾਲ ਗੁਰਦਾਸਪੁਰ ਜ਼ਿਲ੍ਹੇ ਦੇ ਚਾਰ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ ਵੀਹ ਮਈ ਤੱਕ। ਜੀ ਹਾਂ, ਵੀਹ ਮਈ ਤੱਕ ਸਕੂਲ ਬੰਦ ਰਹਿਣਗੇ। ਡੇਰਾ ਬਾਬਾ ਨਾਨਕ ਤੇ ਦੀਨਾਨਗਰ ਦੇ ਦੋ ਦੋ ਸਕੂਲ ਨੇ। ਸਰਕਾਰੀ ਪ੍ਰਾਇਮਰੀ ਸਕੂਲ ਜੌੜਾ ਵੀਹ ਮਈ ਤੱਕ ਬੰਦ ਹੈ। ਸਰਕਾਰੀ ਪ੍ਰਾਇਮਰੀ ਸਕੂਲ ਸ਼ਕਰੀ, ਦੀਨਾਨਗਰ ਦਾ ਸਰਕਾਰੀ ਪ੍ਰਾਇਮਰੀ ਸਕੂਲ ਰਾਮਪੁਰ ਔਰ ਠਾਕਰਪੁਰ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਵੀ ਛੁੱਟੀ ਕਰ ਦਿੱਤੀ ਗਈ ਹੈ। ਬਿਲਕੁਲ ਸਰਹੱਦ ਦੇ ਨਾਲ ਲੱਗਦੇ ਪਿੰਡ ਨੇ ਜਿਨ੍ਹਾਂ ਦੇ ਵਿੱਚ ਸਕੂਲ ਹੈਗੇ ਨੇ ਔਰ ਬੱਚਿਆਂ ਦੀਆਂ ਆਨਲਾਈਨ ਕਲਾਸਿਸ ਲੱਗਣਗੀਆਂ। ਸੁਰੱਖਿਆ ਨੂੰ ਦੇਖਦੇ ਹੋਏ ਡਿਸੀਜਨ ਲਿਆ ਗਿਆ। ਬਕਾਇਦਾ ਜਿਹੜੇ ਆਦੇਸ਼ ਨੇ ਉਹ ਵੀ ਜਾਰੀ ਕਰ ਦਿੱਤੇ ਗਏ ਨੇ, ਉਹ ਵੀ ਅਸੀਂ ਤੁਹਾਨੂੰ ਕਾਪੀ ਦਿਖਾ ਰਹੇ ਹਾਂ। ਜੇਕਰ ਤੁਹਾਡੇ ਬੱਚੇ ਵੀ ਇਹਨਾਂ ਚਾਰ ਸਕੂਲਾਂ ਦੇ ਵਿੱਚ ਪੜ੍ਹਦੇ ਨੇ ਤਾਂ ਇਹ ਖਬਰ ਤੁਹਾਡੇ ਲਈ ਹੈ। ਮੈਂ ਇੱਕ ਵਾਰ ਫਿਰ ਤੋਂ ਕਲੀਅਰ ਕਰ ਦਵਾਂ, ਦੋ ਸਕੂਲ ਨੇ ਡੇਰਾ ਬਾਬਾ ਨਾਨਕ ਦੇ ਤੇ ਦੋ ਸਕੂਲ ਨੇ ਦੀਨਾਨਗਰ ਦੇ। ਡੇਰਾ ਬਾਬਾ ਨਾਨਕ ਦੇ ਸਰਕਾਰੀ ਪ੍ਰਾਇਮਰੀ ਸਕੂਲ ਜੌੜਾ, ਇਹ ਡੇਰਾ ਬਾਬਾ ਨਾਨਕ ਦੇ ਵਿੱਚ ਪੈਂਦਾ ਹੈ ਔਰ ਸਰਕਾਰੀ ਪ੍ਰਾਇਮਰੀ ਸਕੂਲ ਸ਼ਕਰੀ, ਇਹ ਵੀ ਡੇਰਾ ਬਾਬਾ ਨਾਨਕ ਦੇ ਵਿੱਚ ਪੈਂਦਾ ਹੈ, ਇੱਥੇ ਵੀ ਛੁੱਟੀ ਕਰ ਦਿੱਤੀ ਗਈ ਹੈ। ਇੱਕ ਸਰਕਾਰੀ ਪ੍ਰਾਇਮਰੀ ਸਕੂਲ ਜਿਹੜਾ ਦੀਨਾਨਗਰ 'ਚ ਪੈਂਦਾ ਹੈ ਠਾਕਰਪੁਰ ਔਰ ਸਰਕਾਰੀ ਪ੍ਰਾਇਮਰੀ ਸਕੂਲ ਰਾਮਪੁਰ ਦੀਨਾਨਗਰ ਦੇ ਵਿੱਚ ਹੀ ਪੈਂਦਾ ਹੈ। ਇਸ ਸਕੂਲ ਦੇ ਵਿੱਚ ਵੀ ਵੀਹ ਤਰੀਕ ਤੱਕ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ। ਇੰਡੀਆ ਪਾਕਿਸਤਾਨ ਦੀ ਜੋ ਇਸ ਸਮੇਂ ਤੁਸੀਂ ਕਹਿ ਸਕਦੇ ਹੋ ਕਿ ਟਸਲ ਜਾਂ ਜੋ ਸਥਿਤੀ ਬਣੀ ਹੋਈ ਹੈ, ਉਸ ਦੀ ਵਜ੍ਹਾ ਨਾਲ ਇਹ ਡਿਸੀਜਨ ਲਿਆ ਗਿਆ। ਬਿਸ਼ੰਬਰ ਬਿੱਟੂ ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ। ਬਿਸ਼ੰਬਰ, ਥੋੜ੍ਹਾ ਦੱਸੋ ਇਹਨਾਂ ਸਕੂਲਾਂ ਦੇ ਬਾਰੇ, ਇਹ ਬਿਲਕੁਲ ਨਾਲ ਲੱਗਦੇ ਸਕੂਲ ਨੇ, ਕਿਉਂ ਛੁੱਟੀਆਂ ਕੀਤੀਆਂ ਗਈਆਂ ਨੇ?
ਬਿਲਕੁਲ ਬਿਲਕੁਲ, ਇਹ ਜਿਹੜੇ ਸਕੂਲ ਨੇ ਬਾਰਡਰ ਦੇ ਨਾਲ ਲੱਗਦੇ ਸਕੂਲ ਨੇ, ਬਿਲਕੁਲ ਠਾਕਰਪੁਰ ਤੇ ਬਿਲਕੁਲ ਬਾਰਡਰ ਦੇ ਹੱਥ ਆ, ਰਾਮਪੁਰ ਵੀ ਇਸੇ ਤਰ੍ਹਾਂ, ਸ਼ਕਰੀ ਤੇ ਚੌੜਾ ਵੀ। ਇਹ ਜਿਹੜੇ ਬਾਰਡਰ ਨਾਲ ਨਜ਼ਦੀਕ ਲੱਗਦੇ ਪ੍ਰਾਇਮਰੀ ਸਕੂਲ ਨੇ ਵੀ ਛੋਟੇ ਬੱਚੇ ਦੇ ਸਕੂਲ ਨੇ। ਦੋ ਪਿੰਡ ਜਿਹੜੇ ਦੀਨਾਨਗਰ ਬਲਾਕ 'ਚ ਪੈਂਦੇ, ਦੋ ਡੇਰਾ ਬਾਬਾ ਨਾਨਕ 'ਚ ਪੈਂਦੇ। ਸਰਕਾਰ ਵੱਲੋਂ ਇੱਥੇ ਡੀਸੀ ਗੁਰਦਾਸਪੁਰ ਵੱਲੋਂ ਹੁਕਮ ਜਾਰੀ ਕੀਤਾ ਗਿਆ ਵੀ ਜਿਹੜੇ ਚਾਰ ਪਿੰਡਾਂ ਸਕੂਲ ਆ, ਇਹਨਾਂ ਬੱਚਿਆਂ ਦੀ ਕਲਾਸਾਂ ਆਨਲਾਈਨ ਲੱਗਣਗੀਆਂ, ਇਹਨਾਂ ਦੀ ਕਲਾਸਾਂ ਜਿਹੜੀਆਂ ਨੇ ਰੈਗੂਲਰ ਨਹੀਂ ਲੱਗਣਗੀਆਂ ਵੀਹ ਤਰੀਕ ਤੱਕ, ਕਿਉਂਕਿ ਇਹਨਾਂ ਨੂੰ ਕੋਈ ਇਨਪੁਟ ਸਿੱਧਾ ਨਹੀਂ ਆ ਕਿਉਂਕਿ ਬਾਰਡਰ ਦੇ ਬਿਲਕੁਲ ਨਜ਼ਦੀਕ ਸਕੂਲ ਪੈਂਦੇ ਨੇ, ਛੋਟੇ ਛੋਟੇ ਬੱਚੇ ਨੇ, ਕੋਈ ਕੱਲ੍ਹ ਨੂੰ ਇਸ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਵਾਪਰੇ ਨਾ ਵਾਪਰੇ, ਜਿਹਨੂੰ ਦੇਖ ਕੇ ਜਿਹੜੇ ਚਾਰ ਸਕੂਲ ਨੇ ਉਹਨਾਂ ਨੂੰ ਇੱਕ ਲੈਟਰ ਜਾਰੀ ਕੀਤਾ ਗਿਆ ਡਿਪਟੀ ਕਮਿਸ਼ਨਰ ਗੁਰਦਾਸਪੁਰ ਵੱਲੋਂ ਵੀ ਇਹ ਚਾਰ ਸਕੂਲ ਜਿਹੜੇ ਆਨਲਾਈਨ ਕਲਾਸਾਂ ਲੱਗਣਗੀਆਂ, ਬਾਕੀ ਜ਼ਿਲ੍ਹੇ ਦੇ ਸਾਰੇ ਸਕੂਲ ਲੱਗਣਗੇ, ਜ਼ਿਲ੍ਹੇ ਸਕੂਲ, ਕਾਲਜ, ਯੂਨੀਵਰਸਿਟੀਆਂ ਜੋ ਨੇ ਉਹ ਸਾਰੀਆਂ ਕਲਾਸਾਂ ਲੱਗਣਗੀਆਂ, ਲੇਕਿਨ ਸਿਰਫ ਚਾਰ ਸਕੂਲ।
ਠੀਕ ਹੈ ਬਿਸ਼ੰਬਰ, ਇਹ ਸਕੂਲ ਕਿੰਨੀ ਕੁ ਦੂਰ ਨੇ ਬਾਰਡਰ ਤੋਂ? ਜੇ ਮੈਂ ਕਹਾਂ ਕਿ ਫੈਂਸਿੰਗ ਕੰਡਿਆਂ ਵਾਲੀ ਤਾਰ ਤੋਂ ਕਿੰਨੀ ਕੁ ਦੂਰ ਨੇ ਇਹ ਸਕੂਲ?
ਜੀ ਬਿਲਕੁਲ, ਠਾਕਰਪੁਰ ਜ਼ਿਲ੍ਹਾ ਬਿਲਕੁਲ ਜਾਖਰ ਕੰਧ ਨਜ਼ਦੀਕ ਆ ਬਾਰਡਰ ਦੇ, ਦੂਸਰੇ ਜਿਹੜੇ ਪਿੰਡ ਚੌੜਾ ਵੀ ਨਜ਼ਦੀਕ, ਕਿਲੋ ਦੋ ਕਿਲੋਮੀਟਰ ਦਾ ਸਫ਼ਰ ਆ ਬਾਰਡਰ ਤੋਂ, ਜਿਹੜਾ ਦੂਰ ਨਾ ਬਿਲਕੁਲ ਨਜ਼ਦੀਕ ਪੈਂਦੇ ਨੇ, ਜਿਹਦੇ ਕਰਕੇ ਇਹਨਾਂ ਪਿੰਡਾਂ ਵਿੱਚ ਜਿਹੜਾ ਉਹਦੇ ਇਖਤਿਆਰਤੀ ਤੌਰ ਤੇ ਜਿਹੜਾ ਮੈਂ ਕਿਹਾ ਵੀ ਆਨਲਾਈਨ ਕਲਾਸਾਂ ਲੱਗਣਗੀਆਂ, ਸਕੂਲ ਨਹੀਂ ਲੱਗਣੇ, ਕਿਉਂਕਿ ਪ੍ਰਾਇਮਰੀ ਸਕੂਲ ਛੋਟੇ ਛੋਟੇ ਬੱਚਿਆਂ ਦੇ ਸਕੂਲ ਨੇ, ਵੀ ਕੱਲ੍ਹ ਨੂੰ ਇੱਦਾਂ ਦੀ ਕੋਈ ਮਤਲਬ ਜੋ ਨਾ ਹੋ ਸਕੇ, ਇਸ ਕਰਕੇ ਇਹਨਾਂ ਨੇ ਚਾਰੇ ਸਕੂਲਾਂ ਦੇ ਵਿੱਚ ਆਨਲਾਈਨ ਕਲਾਸਾਂ ਲਾਉਣ ਦਾ ਆਰਡਰ ਜਾਰੀ ਕੀਤੇ ਨੇ ਵੀਹ ਮਈ ਤੱਕ। ਇਸ ਕਰਕੇ ਚਾਰ ਸਕੂਲ ਲੱਗਣ ਨਹੀਂ ਲੱਗਣਗੇ, ਬਾਕੀ ਸਾਰੇ ਜ਼ਿਲ੍ਹੇ ਸਕੂਲ ਲੱਗਣਗੇ, ਬੱਚੇ ਸਕੂਲ ਕਲਾਸਾਂ 'ਚ ਲਾਉਣਗੇ ਔਰ ਹਰ ਤਰ੍ਹਾਂ ਦੇ ਸਕੂਲ ਕਾਲਜ ਖੁੱਲ੍ਹੇ ਹੋਣਗੇ ਸਾਰੇ ਜ਼ਿਲ੍ਹੇ 'ਚ।
ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਤਾਂ ਚਾਰ ਸਕੂਲਾਂ ਦਾ ਨਾਮ ਅਸੀਂ ਲੈ ਰਹੇ ਹਾਂ, ਸਕਰੀਨ ਦੇ ਉੱਤੇ ਤੁਸੀਂ ਪੜ੍ਹ ਰਹੇ ਹੋ। ਇਹਨਾਂ ਚਾਰ ਸਕੂਲਾਂ ਦੇ ਵਿੱਚ ਜਿਹੜੇ ਵੀਹ ਤਰੀਕ ਤੱਕ ਸਕੂਲ ਨਹੀਂ ਲੱਗਣਗੇ, ਕਲਾਸਿਸ ਨਹੀਂ ਲੱਗਣਗੀਆਂ, ਆਨਲਾਈਨ ਕਲਾਸਾਂ ਲਗਾਉਣ ਦੇ ਆਦੇਸ਼ ਦਿੱਤੇ ਗਏ ਨੇ। ਇਹ ਚਾਰੇ ਸਕੂਲ ਦੀਨਾਨਗਰ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਪੈਂਦੇ ਨੇ, ਸਰਹੱਦ ਦੇ ਬਿਲਕੁਲ ਨੇੜੇ ਨੇ, ਜਿੱਥੇ ਵੀਹ ਤਰੀਕ ਤੱਕ ਛੁੱਟੀਆਂ ਦਾ ਐਲਾਨ ਕੀਤਾ ਗਿਆ।